ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਕਾਲਿਆਂ ਵਾਲੇ ਮੋੜ ਦੇ ਲਾਗੇ ਆਪਾਂ ਜਸਬੀਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਨਜ਼ਦੀਕ ਬਾਬਾ ਦਰਸ਼ਨ ਸਿੰਘ ਜੀ ਦਾ ਡੇਰਾ ਤੇ ਲਾਗੇ ਜਿਹੜਾ ਸਾਡਾ ਪਿੰਡ, ਜਿਹੜੇ ਘੁੰਮਣ ਫਿਰਨ ਵਾਸਤੇ ਜਗ੍ਹਾ ਬਣੀ ਆ, ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਲਾਗੇ ਹੀ ਆ, ਬਾਈਪਾਸ ਦੇ ਉੱਪਰ ਹੀ ਆ। ਤੇ ਅੱਜ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ। ਤੇ ਜਿਸ ਤਰ੍ਹਾਂ ਹਰ ਕਿਸੇ ਵੀਡੀਓ 'ਚ ਬੇਨਤੀ ਸਾਡੀ ਇਹੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ, ਆਪਣੀਆਂ ਪਾਸ ਕਰਕੇ, ਵੇਚ ਚਾਖ ਕੇ ਖੜੋ। ਜਿਹੜੇ ਵੀਰ ਨੇ ਪੈਸੇ ਖਰਚਣੇ ਆ, ਉਹਨਾਂ ਦਾ ਫਰਜ਼ ਬਣਦਾ ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਖੜਨ ਦਾ। ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੈ?
ਸਭ ਵਧੀਆ ਜੀ।
ਹਾਂਜੀ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਫੋਨ ਕਰੀਦਾ ਫਿਰ ਮਾਲ ਮੂਲ ਵੇਖ ਜਾਂਦਾ ਜੇ।
ਠੀਕ ਹੈ।
ਹਾਂਜੀ
ਇੱਕ ਇਹ ਆ ਨਾ, ਫਿਰ ਲਾਗੇ ਬੰਨੇ ਡੇਅਰੀਆਂ ਵਾ, ਉੱਥੇ ਲੈ ਲਓ ਜਾਂਦੇ ਆ ਜਾਂ ਕਿਸ ਤਰ੍ਹਾਂ ਸ਼ਹਿਰ ਦੇ ਬਿਲਕੁਲ ਨਾਲ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ।
ਨਾਮ ਜਸਵੀਰ ਸਿੰਘ ਜੀ।
ਹਾਂਜੀ,
ਤੇ ਆਪਣੇ ਬਾਬੇ ਦਰਸ਼ਨ ਸਿੰਘ ਦਾ ਗੁਰਦੁਆਰਾ ਸਾਹਿਬ ਲਾਗੇ ਆਪਣੇ ਬਾਈਪਾਸ।
ਬਿਲਕੁਲ ਲਾਗੇ ਹੀ ਆ ਹਨਾ,
ਹਾਂਜੀ। ਤੇ ਹਵੇਲੀ ਘੁੰਮਣ ਫਿਰਨ ਵਾਸਤੇ ਬਣਿਆ ਸਾਡਾ ਪਿੰਡ ਜਿਹਨੂੰ ਕਹਿੰਦੇ।
ਸਾਡਾ ਪਿੰਡ ਬਣਿਆ ਵਾ ਜਿਹੜਾ।
ਹਾਂਜੀ, ਬਿਲਕੁਲ ਅੱਧਾ ਕਿਲੋਮੀਟਰ ਲਾਗੇ ਆਪਣੇ।
ਠੀਕ ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਅਠਾਸੀ ਸੱਤ ਸੌ ਪੰਜੀ ਤੇ ਪੰਜੀ ਨੌ ਸੌ ਛਿਆਲੀ।
ਠੀਕ ਹੈ। ਤੇ ਅੱਜ ਫਿਰ ਤਿੰਨ,
ਹਾਂਜੀ, ਇੱਕ ਸੱਜਰ ਜੇ ਤੇ ਦੋ ਤੋਕੜਾਂ ਜੇ।
ਤੇ ਰੇਟ ਪਹਿਲਾਂ ਵਾਲੇ ਛੋਟੇ ਹੀ।
ਰੋਡ ਰੇਟ ਨਿੱਕੇ ਨਿੱਕੇ ਨੇ, ਗੱਲ ਕੀ ਤੁਸੀਂ ਪੋਲੀ ਮਹਾ ਲੰਘਣਾ ਵਾ ਤੇ ਵੇਖ ਜਾਣੀਆਂ ਨੇ।
ਅੱਛਾ, ਠੀਕ ਹੈ।
ਹਾਂਜੀ, ਮੁੱਲ ਨਿੱਕੇ ਨਿੱਕੇ ਆ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਕਿੰਨਾ ਦੁੱਧ ਤਿਆਰ ਇਹਦੇ ਕੋਲ?
ਅੱਖ ਨੂੰ ਭਾਈ ਭਾਵੇਂ ਪੰਦਰਾਂ ਸੋਲਾਂ ਕਿਲੋ ਕਹੀਏ, ਬਾਰਾਂ ਕਿਲੋ ਦੁੱਧ ਠੰਡਾ ਕਰਕੇ ਹੈਗਾ, ਟਾਈਮੋ ਟਾਈਮ ਕੋਈ ਚੋਲੇ ਸਾਡੇ ਘਰੇ, ਕਿਉਂਕਿ ਇੱਕ ਟਾਈਮ ਚੋਲੇ ਬੰਦਾ ਵੀਡੀਓ ਕਾਲ ਤੇ ਤੇ ਦੂਜੇ ਆ ਕੇ ਆਪਣੀ ਚੋਲੇ, ਠੀਕ ਨੀ?
ਹਾਂਜੀ, ਤਿਆਰ। ਅੱਛਾ, ਠੀਕ ਹੈ,
ਤੇ ਇਹ ਵੀ ਲੀਟਰ ਮਾਰ ਲਏ ਕੋਈ ਗੱਲ ਨਹੀਂ, ਬਾਰਾਂ ਕਿਲੋ ਦੁੱਧ ਆਪਣੇ ਘਰੋਂ ਅਸੀਂ ਮਿਣ ਕੇ ਦਾਂਗੇ ਜੀ, ਬਿਲਕੁਲ ਤਿਆਰ ਜਿਹੜਾ।
ਬਿਲਕੁਲ ਤਿਆਰ ਜਿਹੜਾ ਹਨਾ।
ਹਾਂਜੀ, ਆਹ ਅੱਜ ਸੱਤ ਅੱਠ ਦਿਨ ਹੋਏ ਸੂਈ ਨੂੰ ਇਹਨੂੰ।
ਤੇ ਆ ਜੇ ਬੱਚਾ ਇਹਦੇ ਮਗਰ, ਆ ਬੱਚਾ ਜੇ ਇਹਦੇ ਮਗਰ। ਚਲੋ ਖੋਲੋ ਹਾਂ ਫਿਰ ਤੋਰੀਏ।
ਪਰ
ਤੇ ਬਾਕੀ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਕੱਦ ਕਾਠ ਚੰਗਾ ਵਾ ਤੇ ਉਸ ਤਰ੍ਹਾਂ ਥੋੜੀ ਜਿਹੀ ਸਰੀਰੋਂ ਭਾਵੇਂ ਥੋੜੀ ਕੁ ਲਿੱਸੀ ਆ, ਸਾਂਭੀ ਘੱਟ ਆ ਥੋੜੀ ਕਿਸੇ ਨੇ। ਦੁੱਧ ਜਿਹੜਾ ਕਹਿੰਦੇ ਕਿ ਬਾਰਾਂ ਲੀਟਰ ਹੈਗਾ ਇਹਦੇ ਕੋਲ। ਆ ਜਾਵੇ ਜੀ, ਲੈ ਆਓ ਜੀ।
ਜਿੰਨੇ ਵਜੇ ਰਾਤੀ ਚੋਈ, ਇਹ ਟਾਈਮ ਨਹੀਂ ਹੋਇਆ, ਸਾਢੇ ਛੇ ਵਜੇ ਰਾਤੀ ਚੋਈ ਆ।
ਅੱਛਾ ਜੀ, ਠੀਕ ਹੈ। ਤੇ ਹੱਲੇ ਜਿਹੜਾ ਕੋਈ ਸਵਾ ਪੰਜ ਸਾਢੇ ਪੰਜ ਦਾ ਟਾਈਮ ਹੈ ਸਵੇਰ ਦਾ।
ਹਾਂ, ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ। ਤੇ ਦੁੱਧ ਜਿਹੜਾ ਕੋਈ ਬਾਰਾਂ ਲੀਟਰ ਆਪਣਾ ਚਵਾਈ ਕਰਕੇ ਲੈ ਜੇ। ਤੇ ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਜੋ ਪੈਂਤੀ ਹਜ਼ਾਰ ਕਰਦੇ ਆ,
ਜਾਇਜ਼ ਕਰ ਦਈਏ ਕੋ।
ਤੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤੀਹ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਹੋਰ ਕਰ ਦਈਏ ਮਾਨਤਾਨ?
ਉਹ ਵੇਖ ਲਓ ਜੋ ਜਾਇਜ਼ ਦੱਸ ਦਿਓ, ਅਠਾਈ ਹਜ਼ਾਰ ਦੀ ਦੇ ਦਾਂਗੇ।
ਕਰ ਦੋ ਆਪ ਹੀ। ਚਲੋ ਹਜ਼ਾਰ ਛੋਟ ਹੋਰ ਕਰ ਦਿਓ, ਸਤਾਈ ਦੀ ਦੇ ਦਈਏ ਪੂਰੇ ਦੀ।
ਸਤਾਈ ਚੋਂ ਸੌ ਰੁਪਏ ਛੋੜ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆਹ ਗਾਂ ਆ ਗਈ ਆ, ਇਹਦੇ ਵੀ ਥਾਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਇਹਦੇ ਕੋਲ ਕਿੰਨਾ ਦੁੱਧ ਤਿਆਰ ਵੀਰ ਜੀ? ਕਿੰਨਾ ਜੀ ਤਿਆਰ ਹੈ?
ਦੁੱਧ ਨੌ ਕਿਲੋ, ਆਪਾਂ ਅੱਠ ਕਿਲੋ ਦੀ ਗਰੰਟੀ ਲਾਂਗੇ ਜੀ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ।
ਹਾਂਜੀ, ਪੱਕਾ, ਕੋਈ ਰੱਸੀ ਨਹੀਂ ਪਾਉਣੀ, ਕੋਈ ਪਹਾੜਾ ਨਹੀਂ ਪਾਉਣਾ, ਇਦਾਂ ਹੀ ਚੋਣੀ ਆ।
ਠੀਕ ਹੈ, ਤੋਰੋ ਹੈ ਇੱਕ ਵਾਰੀ ਨੂੰ ਫਿਰ।
ਹਾਂਜੀ,
ਇਹ ਬੱਚੇ ਤੋਂ ਬਿਨਾਂ ਹੀ ਆ ਜਿਹੜੀਆਂ ਦੋ ਤੁਹਾਨੂੰ ਹੁਣ ਦਿਖਾਉਣੀਆਂ। ਆ ਜਾ ਲੈ ਆ, ਸਿੱਧੀ ਲੈ ਜਾ ਵੀਰ ਜੀ, ਇੱਕ ਵਾਰੀ ਸਿੱਧੀ ਘੁਮਾ ਲਓ। ਚਲੋ, ਤੇ ਇਹਦਾ ਫਿਰ ਮੁੱਲ?
ਹਰ ਰੁਪਈਏ ਦਾ ਨਾ ਵਿਖਾਲਾ ਥੋੜਾ ਜਿਹਾ ਘੱਟ ਆ, ਤੇ ਬਾਕੀ ਦੁੱਧ ਵਿਖਾਲਾ ਦਸ ਕਿਲੋ ਦਾ ਹੋਊਗਾ ਜਿੱਦਾਂ।
ਠੀਕ ਆ। ਅੱਛਾ,
ਇਹ ਵੀ ਠੰਡਾ ਕਰਕੇ ਅਸੀਂ ਅੱਠ ਕਿਲੋ ਦੀ ਗਰੰਟੀ ਦੇਣੇ, ਬਾਕੀ ਟਾਈਮੋ ਟਾਈਮ ਕੋਈ ਸਾਡੇ ਘਰੇ ਚੋਲੇ, ਕਿਉਂਕਿ ਹੁਣ ਵੀਡੀਓ ਦੇ ਵਿੱਚ ਚਵਾ ਲਈਦੀ, ਠੀਕ ਨੀ?
ਠੀਕ ਆ। ਹਾਂਜੀ ਹਾਂਜੀ।
ਹੁਣ ਤੇ ਗੱਲ ਨਹੀਂ ਰਹਿ ਗਈ ਕੋਈ ਹੋਰ। ਤੇ ਇਹਦਾ ਮੁੱਲ ਕਰਦੇ ਵੀਹ ਹਜ਼ਾਰ ਰੁਪਈਆ।
ਤੇ ਵੀਹ ਹਜ਼ਾਰ ਵਿੱਚੋਂ ਕਰ ਦਈਏ ਛੋਟ ਛੱਡ ਕੋਈ?
ਹਾਂਜੀ, ਅਠਾਰਾਂ ਹਜ਼ਾਰ ਦੀ ਦੇ ਦਾਂਗੇ ਜੀ।
ਇੱਕੋ ਗੱਲ ਕਰ ਦਈਏ, ਜੈਸ ਨੋ ਛੋਟ ਛੂਟ ਕਰਕੇ ਪੂਰੇ ਪੰਦਰਾਂ ਦੇ ਦਈਏ।
ਹਾਂਜੀ ਹਾਂਜੀ, ਸੌ ਰੁਪਈਏ ਛੋੜ ਕਰ ਦਾਂਗੇ, ਪੰਦਰਾਂ ਹਜ਼ਾਰ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਤੀਸਰੇ ਨੰਬਰ ਤੇ।
ਇਹ ਥੱਲੇ ਹਰਪ੍ਰੀਤ ਦੁੱਧ ਹੈਗਾ ਜੀ ਛੇ ਕਿਲੋ,
ਆ ਥਾਣੇ ਦੇ ਦੇਖ ਸਕਦੇ ਆ। ਕਿੰਨਾ ਦੁੱਧ ਜੀ ਇਹਦੇ ਕੋਲ ਹੈਗਾ?
ਛੇ ਲੀਟਰ ਦੁੱਧ ਜੀ।
ਪੱਕਾ ਦੁੱਧ?
ਹਾਂਜੀ, ਪੱਕਾ ਦੁੱਧ।
ਤੋਰੋ ਫਿਰ ਇਹਨਾਂ ਨੂੰ। ਬਾਕੀ ਹੈਗੇ ਵੀ ਬੱਚੇ ਤੋਂ ਬਿਨਾਂ ਹੀ ਆ। ਬਾਕੀ ਕਾਫੀ ਖੂਬਸੂਰਤ ਜੀ ਵੈੜ ਆ ਜਿਹੜੀ ਇਹ ਵਾਲੀ।
ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਹਰਪ੍ਰੀਤ ਜੀ ਅਠਾਰਾਂ ਹਜ਼ਾਰ ਰੁਪਇਆ ਜੀ।
ਅਠਾਰਾਂ ਹਜ਼ਾਰ ਆ।
ਹਾਂਜੀ।
ਕਿ ਕਰ ਦਈਏ ਵਿੱਚ ਮਾਨਤਾਨ?
ਪੰਦਰਾਂ ਦੀ ਦੇ ਦਈਏ?
ਕਰ ਦੋ ਹੋਰ।
ਹਾਂ, ਨਾ ਹਜ਼ਾਰ ਰੁਪਏ ਦੀ ਦੇਵਾਂਗੇ, ਦਸ ਹਜ਼ਾਰ ਰੁਪਏ।
ਅੱਛਾ, ਦਸ ਹਜ਼ਾਰ ਦੀ ਦੇ ਦੋਗੇ।
ਸੌ ਰੁਪਏ ਛੋੜ ਕਰ ਦਾਂਗੇ।
ਠੀਕ ਹੈ ਜੀ।
ਇਹ ਵੀ ਆਈਆਂ ਕੱਲ੍ਹ ਹੀ ਨੇ ਜੇ।
ਠੀਕ ਆ।
ਇਹ ਵੰਡ ਵੁੰਡ ਪਾਵਾਂਗੇ, ਦੋ ਚਾਰ ਦਿਨ ਤੇਲ ਤੁਲ ਦਵਾਂਗੇ, ਦੁੱਧ ਆਪੇ ਵਧਣਗੀਆਂ, ਕਿਉਂਕਿ ਯਾਰ ਨਸਲ ਆ, ਕੋਈ ਦੇਸੀ ਗਾਂ ਦਾ ਹੁੰਦਾ ਵੀ ਨੇ ਵਧਣਾ ਨੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਤੇ ਕੋਈ ਭਾਵੇਂ ਅੱਠ ਕਿਲੋ ਕਰ ਦੇਣ।
ਠੀਕ ਆ।
ਹਾਂਜੀ, ਕੱਲ੍ਹ ਹੀ ਮੇਰੇ ਕੋਲ ਆਇਆ ਮਾਲ ਇਹ।
ਠੀਕ ਆ।
ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਹਨਾ
ਦੋ ਟਾਈਮ ਟਾਈਮੋ ਟਾਈਮ ਕੋਈ ਚੋ ਲੇ ਸਾਡੇ ਘਰੇ।
ਤਸੱਲੀ ਕਰਕੇ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ।
ਹਾਂਜੀ, ਬਾਕੀ ਕੋਈ ਭੂਰ ਸੱਟਾ ਕਿਸੇ ਗਾਈ ਦੇ ਨਾ ਹੋਊਗਾ, ਨਾ ਕੋਈ ਥਣ ਵੱਧ ਘੱਟ ਹੋਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਜੇ ਕੋਈ ਪੂਰ ਹੋਏ ਅਸੀਂ ਪਹਿਲਾਂ ਦੱਸ ਦਿੰਦੇ ਵੀ ਥਣ ਵੱਧ ਆ ਜਾਂ ਘੱਟ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆਹ ਇਹ ਚੀਜ਼ਾਂ ਜਿਹੜੀਆਂ ਦੱਸ ਦੇਣੀਆਂ ਚਾਹੀਦੀਆਂ ਵਾ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ।